ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਵੇਖੋ ਜੀ, ਸਾਡੀ ਮਜਬੂਰੀ ਬਣ ਗਈ ਆ, ਵੇਲਣੇ ਵਾਲੇ ਹੱਥਾਂ ਦੇ ਵਿੱਚ ਝੰਡਾ ਆ ਗਿਆ। ਜਦੋਂ ਸਾਡੇ ਆ ਵੀਰਾਂ ਭਰਾਵਾਂ ਦੇ ਅੱਗੇ ਇੰਨਾ ਤਸ਼ੱਦਦ ਢਾਇਆ ਜਾ ਰਿਹਾ ਤੇ ਜਦੋਂ ਸਾਡੇ ਬੱਚੇ ਜਿਹੜੇ ਆ ਗੋਲੀਆਂ ਦੀਆਂ ਬਛਾੜਾਂ ਦੇ ਅੱਗੇ ਆ, ਹਰਿਆਣੇ ਬਾਰਡਰ ਵਾਲਿਆਂ ਨੇ, ਖੱਟਰ ਸਰਕਾਰ ਇੰਨਾ ਤਸ਼ੱਦਦ ਢਾਉਂਦੀ ਆ, ਮੋਦੀ ਸਰਕਾਰ ਢਾਉਂਦੀ ਆ, ਤੇ ਫਿਰ ਅਸੀਂ ਫੁਲਕਾ ਪਾਣੀ ਵੀ ਤਾਂ ਆਪਣੇ ਵੀਰਾਂ ਵਾਸਤੇ ਹੀ ਪਕਾਉਣਾ। ਜੇ ਸਾਡੇ ਵੀਰ ਕਿਸਾਨ, ਸਾਡੇ ਬੱਚੇ ਜਿਹੜੇ ਆ ਉਹ ਗੋਲੀਆਂ ਖਾਣ ਦੇ ਆ ਤੇ ਫਿਰ ਮਾਵਾਂ ਦੇ ਦਿਲ ਆ, ਤੇ ਫਿਰ ਮਾਵਾਂ ਘਰੇ ਤੋਂ ਬੈਠੀਆਂ ਰੋਟੀਆਂ ਥੋੜੀ ਵੇਲੀ ਜਾਣਗੀਆਂ। ਵੇਖੋ ਵੀਰ ਜੀ, ਅੰਦੋਲਨਕਾਰੀ ਤੇ ਵਾਪਸ ਆ ਗਏ, ਪਰ ਅੱਜ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹੜੀਆਂ ਅੱਜ ਵੀ ਉਹਨਾਂ ਦੀਆਂ ਫੋਟੋਆਂ ਹਿੱਕ ਦੇ ਨਾਲ ਲਾ ਕੇ ਬੈਠੀਆਂ।
ਬਿਲਕੁਲ।
ਸਾਢੇ ਸੱਤ ਸੌ ਤੋਂ ਪਲੱਸ ਸਾਡੇ ਵੀਰ ਬੱਚੇ ਸਾਡੇ ਹੱਥਾਂ ਵਿੱਚ ਸ਼ਹੀਦ ਹੋਏ ਆ। ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਅੰਦੋਲਨ ਪੁਆਇੰਟ ਟੂ ਚੱਲਿਆ ਆ ਸਾਡਾ, ਇਹਦੇ ਵਿੱਚ ਸਾਡੀ ਜਵਾਨੀ ਦਾ ਘਾਣ ਨਾ ਹੋਵੇ, ਸਾਡੇ ਜਿਹੜੇ ਲੀਡਰ ਆ ਉਹ ਸਹੀ ਸਲਾਮਤ ਰਹਿਣ, ਸਾਡੇ ਕਿਸਾਨ ਸਹੀ ਸਲਾਮਤ ਰਹਿਣ। ਇਹ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹਨਾਂ ਨੇ ਕਿਹੜੀਆਂ ਨਵੀਆਂ ਮੰਗਾਂ ਮੰਨੀਆਂ। ਪਰ ਇਹ ਸਰਕਾਰ ਤੇ ਜਿਹੜੀ ਇੱਕ ਮੂੰਹ ਧੋਤੀ ਚਪੇੜ ਆ, ਜਿਹੜੇ ਜਦੋਂ ਸਾਡੇ ਵੀਰ ਭਰਾ ਜਦੋਂ ਉਹ ਫੜਦੇ ਆ, ਜਿਹੜੇ ਧੂਏ ਵਾਲੇ ਬੰਬ ਆ, ਬੋਰੀ ਪਾ ਕੇ ਸੱਟ ਦਿੰਦੇ ਆ। ਇਹ ਸਰਕਾਰ ਨੂੰ ਜਿਹੜੀ ਇਹ ਇੱਕ ਮੂੰਹ ਧੋਤੀ ਚਪੇੜ ਆ ਕਿ ਇਹ ਜੁਝਾਰੂ ਯੋਧੇ ਜਿਹੜੇ ਆ, ਮਾਤਾ ਭਾਗੋ ਦੀਆਂ ਵਾਰਸਾਂ ਦੇ ਬੱਚੇ ਆ, ਜਿਹੜੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ, ਜਿਹੜੇ ਆ ਛੇ ਸੱਤ ਸਾਲ ਦੀਆਂ ਉਮਰਾਂ ਦੇ ਵਿੱਚ ਸ਼ਹੀਦੀਆਂ ਪਾ ਗਿਆ। ਇਹ ਕੌਮ ਜਿਹੜੀ ਆ ਉਹਨਾਂ ਦੇ ਵਿੱਚ ਅੱਜ ਸਾਡੇ ਬਾਬਿਆਂ ਦਾ ਖੂਨ ਦੌੜਦਾ ਆ। ਸਾਡੇ ਜਦੋਂ ਬੱਚੇ ਅੱਗੇ ਹੁੰਦੇ, ਇੱਕ ਵਾਰ ਤਾਂ ਸਾਡਾ ਜਿਹੜਾ ਆ ਮਾਣ ਆ ਜਿਹੜਾ ਸਤਿਕਾਰ ਦੇ ਨਾਲ ਸਾਡਾ ਜਿਹੜਾ ਆ ਸਿਰ ਉੱਚਾ ਹੋ ਜਾਂਦਾ ਕਿ ਸਾਡੇ ਬੱਚੇ ਜਿਹੜੇ ਆ ਉਹ ਸਰਹੰਦਾਂ ਤੇ ਵੀ ਸਾਡੇ ਬੱਚੇ ਆ, ਪਾਰ ਵੀ ਸਾਡੇ ਬੱਚੇ ਆ ਤੇ ਆਰ ਵੀ ਸਾਡੇ ਬੱਚੇ ਆ। ਪਰ ਜਿਹੜੀ ਸਰਕਾਰ ਆ ਇਹਦੀ ਏਡੀ ਮਾੜੀ ਨੀਤੀ ਪਾਲਿਸੀ ਆ ਕਿ ਸਾਡੇ ਜਿਹੜੇ ਆ ਜਵਾਨੀ ਤੇ ਜਿਹੜੀ ਆ ਕਿਸਾਨੀ ਨੂੰ ਆਪਸ ਵਿੱਚ ਲੜਾ ਰਹੀ ਆ। ਉਹ ਜਿਹੜੇ ਮਾਰਨ ਵਾਲੇ ਆ ਉਹ ਵੀ ਸਾਡੇ ਬੱਚੇ ਆ ਤੇ ਜਿਹੜੇ ਖਾਣ ਵਾਲੇ ਆ ਉਹ ਵੀ ਸਾਡੇ ਬੱਚੇ ਆ। ਇਹ ਜਿਹੜੀ ਆ ਸ਼ੁਰੂ ਤੋਂ ਸਾਨੂੰ ਦੋ ਪਾੜ ਕਰਕੇ ਲੜਾਉਂਦੀ ਆ ਰਹੀ ਆ। ਸਾਡੇ ਤੋਂ ਸਿੱਖ ਕੇ, ਇੰਡੀਆ ਵਾਲਿਆਂ ਤੋਂ ਸਿੱਖ ਕੇ ਉਹਨਾਂ ਨੇ ਬਾਹਰਲੀਆਂ ਕੰਟਰੀਆਂ ਵਾਲਿਆਂ ਨੇ ਜਿਹੜਾ ਟਰੈਕਟਰ ਰੋਸ ਮਾਰਚ ਉਹਨਾਂ ਨੇ ਕੀਤਾ ਹੈ, ਉੱਥੋਂ ਦੀਆਂ ਕੰਟਰੀਆਂ ਦੇ ਜਿਹੜੇ ਨੇਤਾ ਸੀ, ਲੀਡਰ ਸੀ, ਉਹ ਉਹ ਆਣ ਕੇ ਉਹਨਾਂ ਦੀ ਕਿਸਾਨਾਂ ਦੀ ਉਹਨਾਂ ਨੇ ਅੰਦੋਲਨ ਵਿੱਚ ਆਣ ਕੇ ਗੱਲ ਸੁਣੀ ਆ।
ਜੀ ਜੀ।
ਤੇ ਕੀ ਗੱਲ ਆ, ਮੋਦੀ ਬਾਹਰ ਜਾ ਕੇ ਆਪਣੇ welcome ਕਰਾਉਂਦਾ, ਇਹਨਾਂ ਨੂੰ ਨਹੀਂ ਪਤਾ ਕਿ ਸਾਡਾ ਜਿਹੜੇ ਇੰਡੀਆ ਦੇ ਬੱਚੇ ਆ, ਸਾਡੀਆਂ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਬੱਚੇ ਜਿਹੜੇ ਆ ਇੱਥੇ ਲੜਨ ਦੇ ਆ, ਕਿਸਾਨੀ ਇੱਥੇ ਬਰਬਾਦ ਹੁੰਦੀ ਆ। ਇੱਕ ਵਾਰ ਹੀ ਆਣ ਕੇ ਵੀ ਸਾਡੇ ਵੀਰਾਂ ਭਰਾਵਾਂ ਦੀ ਗੱਲ ਸੁਣ ਲੈਣ। ਇਹ ਚ ਮੋਦੀ ਨੂੰ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ ਜੇ ਸਾਡੀਆਂ ਮੰਗਾਂ ਮੰਨ ਲੈਣ ਤੇ ਜੇ ਉੱਥੇ ਆਣ ਕੇ ਅੰਦੋਲਨ ਕਹਿ ਦੇਣ ਚੁੱਕ ਲਓ ਤੁਹਾਡੀਆਂ, ਤੇ ਫਿਰ ਸਾਡੇ ਵੀਰਾਂ ਭਰਾਵਾਂ ਨੇ ਆਟੋਮੈਟਿਕ ਉਹਨੂੰ ਜਿਤਾ ਦੇਣਾ।
ਸੜਕਾਂ ਤੇ ਜਿਹੜੀਆਂ ਵਾ ਉਹ ਦੁਨੀਆ ਵਾਸਤੇ ਬਣਾਈਆਂ ਤੇ ਦੁਨੀਆ ਦੇ ਟੈਕਸਾਂ ਨਾਲ ਬਣਾਈਆਂ। ਉੱਥੇ ਕਿੱਲ ਗੱਡਣ ਦਾ, ਬੈਰੀਗੇਡ ਬਣਾਉਣ ਦਾ, ਉੱਥੇ ਖੱਟਰ ਦਾ ਕੀ ਮਤਲਬ ਆ? ਕਿਉਂਕਿ ਉਧਰੋਂ ਵੀ ਤੇ ਲੋਕੀ ਇੱਧਰ ਆਉਂਦੇ ਆ ਨਾ, ਤੇ ਜੇ ਇੱਧਰੋਂ ਉੱਧਰ ਜਾਂਦੇ ਆ, ਤੇ ਇਹ ਜਿਹੜੇ ਸਾਡੇ ਆ ਨਾ, ਇਹ ਮਹਾਂ ਮੂਰਖ ਆ, ਕਿਉਂਕਿ ਜਿਹੜੀ ਆਪਣੇ ਪੰਜਾਬ ਨੂੰ ਛੱਡ ਕੇ ਦੂਜੇ ਪਾਸੇ ਜਾਂਦੇ ਆ, ਤੇ ਇਹਨਾਂ ਦੇ ਵਾਸਤੇ ਤੇ ਨਲਾਇਕੀ ਬਹੁਤ ਜ਼ਿਆਦੀ ਆ।
ਬਿਲਕੁਲ।
ਅਸੀਂ ਤੇ ਇਹੋ ਹੀ ਕਵਾਂਗੇ ਕਿ ਇਹਨਾਂ ਨੂੰ ਨਹੀਂ ਪਤਾ ਕਿ ਇਹ ਇਹ ਕੀ ਲੈ- ਕੀ ਲੈਂਦੇ ਉਹਦੇ ਕੋਲੋਂ, ਤੇ ਸਾਨੂੰ ਤੇ ਸਾਡਾ ਜਿਹੜਾ ਇੱਥੋਂ ਟੈਕਸ ਜਾਂਦਾ ਸਾਨੂੰ ਉਹ ਵੀ ਨਹੀਂ ਮੋੜਦੇ।
ਜੀ।
ਇਹ ਕੇਂਦਰ ਸਰਕਾਰ ਸਾਨੂੰ ਉਹ ਵੀ ਨਹੀਂ ਦਿੰਦੀ, ਤੇ ਫਿਰ ਇਹ ਕਿਉਂ ਭੱਜ ਭੱਜ ਉੱਧਰ ਜਾਂਦੇ ਆ?
ਹੂੰ। ਹੂੰ।
ਇਹਨਾਂ ਦੀ ਬਹੁਤ ਵੱਡੀ ਭਾਰੀ ਜਿਹੜੀ ਆ ਮੂਰਖਤਾ।
ਤਿੰਨ ਚਾਰ ਦਿਨ ਤੋਂ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਗਏ ਨੇ ਤੇ ਉੱਥੇ ਉਹ ਵੀਰਾਂ ਦੇ ਨਾਲ ਇੰਨਾ ਅਤਿਆਚਾਰ ਹੋਣ ਡਿਆ ਵਾ, ਉਹਨਾਂ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਵਾ।
ਜੀ।
ਕਈਆਂ ਕਈ ਵੀਰਾਂ ਤੇ ਸਾਡੇ ਨੱਬੇ ਤੋਂ ਜ਼ਿਆਦਾ ਤੇ ਵੀਰ ਸਾਡੇ ਫੱਟੜ ਹੋਏ, ਕਈਆਂ ਦੀਆਂ ਅੱਖਾਂ ਨਿਕਲ ਗਈਆਂ। ਪਰ ਉਹ ਸਰਕਾਰ ਇਹਨਾਂ ਨੂੰ ਦੁਸ਼ਮਣ ਗਿਣਦੀ ਆ ਕਿ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਆ, ਆਪਣੀਆਂ ਮੰਗਾਂ ਮੰਗਣ ਦੇ, ਉਹ ਵੀ ਜਾਇਜ਼ ਆ। ਇਹ ਨਾ ਸੋਚਣ ਕਿ ਬੀਬੀਆਂ ਨੇ, ਬੀਬੀਆਂ ਘਰ ਬਹਿਣ ਵਾਲੀਆਂ ਨਾ, ਅਸੀਂ ਘਰ ਬਹਿਣ ਵਾਲੇ ਨਹੀਂ ਹੈਗੇ।
ਹੂੰ।
ਸਾਡਾ ਥੋੜਾ ਜਿਹਾ ਸਮਾਂ ਇਹ ਵਾ ਕਿ ਸਾਡੇ ਵੀਰਾਂ ਨੂੰ ਕੁਛ ਮਤਲਬ ਜੇ ਨਹੀਂ ਸੁਣਵਾਈ ਹੁੰਦੀ ਤਾਂ ਅਸੀਂ ਵੀਰਾਂ ਦੇ ਅੱਗੇ ਜਾਵਾਂਗੇ। ਅਸੀਂ ਆਪਣੀ ਜਾਨ ਕੁਰਬਾਨ ਕਰਨ ਨੂੰ ਤਿਆਰ ਆ, ਕਿਉਂਕਿ ਅੱਜ ਅਸੀਂ ਘਰ ਵੀ ਮਰਦੇ ਕੋਈ ਮੁੱਲ ਨਹੀਂ ਪੈਂਦਾ, ਅਸੀਂ ਬਾਰਡਰ ਤੇ ਮਰਦੇ ਹਾਂ, ਸਾਡਾ ਸ਼ਹੀਦਾਂ 'ਚ ਨਾਂ ਆਊਗਾ। ਅਸੀਂ ਉਹ ਡਰਪੋਕ ਇਨਸਾਨ ਨਹੀਂ ਹੈਗੇ ਜੋ ਦੁਨੀਆ ਤੇ ਡਰਦੇ ਜਿਉਂਦੇ ਨੇ।
ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂ। ਭੈਣ ਦੇਖ ਲਓ, ਹੈਂਡੀਕੈਪਟ ਹੈ, ਦੋਵਾਂ ਲੱਤਾਂ ਤੋਂ ਚੱਲ ਨਹੀਂ ਸਕਦੇ। ਭੈਣੇ, ਅਹ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣਨਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਵੀ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੀ, ਕਿਉਂਕਿ ਭਾਵੇਂ ਲੱਤਾਂ ਨਹੀਂ ਹੈਗੀਆਂ ਪਰ ਜਜ਼ਬਾ ਤੇ ਹੈਗਾ ਹੀ ਆ ਨਾ।
ਜਜ਼ਬਾ ਹੈਗਾ।
ਹਾਂਜੀ, ਤੇ ਬਾਕੀ ਇਹ ਆ ਵੀ ਮਾੜੀਆਂ ਸਰਕਾਰਾਂ ਦੀ ਵਜ੍ਹਾ ਨਾਲ ਸਾਡੇ ਵੀਰਾਂ ਨੂੰ ਫੇਰ ਤੋਂ ਦੁਬਾਰਾ ਉੱਥੇ ਅੰਦੋਲਨ ਕਰਨਾ ਪਿਆ ਵਾ।
ਹੂੰ।
ਜਦੋਂ ਅੰਦੋਲਨ ਖਤਮ ਕੀਤਾ ਸੀ ਉਦੋਂ ਇਹ ਨਹੀਂ ਸੋਚਿਆ ਵੀ ਇਹ ਦੁਬਾਰਾ ਫੇਰ ਸਾਰਾ ਕੁਝ ਹੋਊਗਾ। ਤੇ ਬਾਕੀ ਅਸੀਂ ਸਾਰੇ ਇਕੱਠੇ ਆ, ਭੈਣ ਭਰਾ ਸਾਰੇ, ਅਸੀਂ ਆਪਣੇ ਵੀਰਾਂ ਦੇ ਨਾਲ।
ਦੋਸਤੋ, ਸੁਰਖਾਬ ਰਹਿਮਤ ਟੀਵੀ ਦੇ ਨਾਲ ਜੁੜੇ ਹੋ ਤੇ ਇੱਕ ਆ ਤਸਵੀਰ ਪਹਿਲਾਂ ਦੇਖ ਲਓ। ਇਹ ਸਾਡੀਆਂ ਮਾਤਾਵਾਂ ਨੇ। ਅਕਸਰ ਅਸੀਂ ਇਹਨਾਂ ਮਾਤਾਵਾਂ ਨੂੰ ਘਰ ਦੀ ਰਸੋਈ ਸੰਭਾਲਦਿਆਂ ਦੇਖਦੇ ਹਾਂ। ਅੱਜ ਵੇਲਣੇ ਝਾੜੂ ਚੱਕਣ ਵਾਲਾ ਹੱਥ ਜਿਹੜਾ ਵਾ ਕਿਸਾਨੀ ਝੰਡੇ ਲੈ ਕੇ ਮੈਦਾਨ ਦੇ ਵਿੱਚ ਨਿਤਰਿਆ। ਰੋਸ ਕੀ ਹੈ? ਸਾਡੇ ਜਿਹੜੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਪਹੁੰਚੇ ਨੇ, ਉਹਨਾਂ ਤੇ ਹੋ ਰਿਹਾ ਤਸ਼ੱਦਦ, ਧੂਏ ਵਾਲੇ ਬੰਬ ਸੁੱਟੇ ਜਾ ਰਹੇ ਨੇ, ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਬਲ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ, ਡਾਂਗਾਂ ਚਲਾਈਆਂ ਜਾ ਰਹੀਆਂ ਨੇ। ਪਰ ਉਹਨਾਂ ਨੌਜਵਾਨਾਂ ਦੇ ਹੌਸਲੇ ਨੂੰ ਸਲਾਮ ਹੈ ਜਿਹੜੇ ਆਉਂਦੇ ਹੋਏ ਬੰਬਾਂ ਨੂੰ ਵੇਖ ਕੇ ਥਾਪੀਆਂ ਮਾਰਦੇ ਨੇ ਤੇ ਨੱਚਦੇ ਨੇ। ਉਹ ਖੰਡੇ ਦੀ ਧਾਰ ਤੇ ਨੱਚਣਾ ਸਾਡੇ ਪਾਤਸ਼ਾਹ ਨੇ ਸਾਨੂੰ ਦੱਸਿਆ। ਮਾਤਾਵਾਂ ਦਾ ਹੌਸਲਾ ਕੀ ਹੈ, ਕਰਦੇ ਹਾਂ ਗੱਲਾਂ ਬਾਤਾਂ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਮੈਂ ਰਣਜੀਤ ਕੌਰ ਕੱਲਾ, ਤਰਨਤਾਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜਿਹੜੀ ਆ ਇਸਤਰੀ ਵਿੰਗ ਦੀ ਪ੍ਰਧਾਨ।
ਜੀ, ਅੱਜ ਵੇਲਣੇ ਵਾਲੇ ਹੱਥਾਂ ਦੇ ਵਿੱਚ ਝੰਡਾ ਆ ਗਿਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਮਜਬੂਰੀ ਬਣ ਗਈ ਆ, ਵੇਲਣੇ ਵਾਲੇ ਹੱਥਾਂ ਦੇ ਵਿੱਚ ਝੰਡਾ ਆ ਗਿਆ। ਜਦੋਂ ਸਾਡੇ ਆ ਵੀਰਾਂ ਭਰਾਵਾਂ ਦੇ ਅੱਗੇ ਇੰਨਾ ਤਸ਼ੱਦਦ ਢਾਇਆ ਜਾ ਰਿਹਾ ਤੇ ਜਦੋਂ ਸਾਡੇ ਬੱਚੇ ਜਿਹੜੇ ਆ ਗੋਲੀਆਂ ਦੀਆਂ ਬੁਛਾੜਾਂ ਦੇ ਅੱਗੇ ਆ, ਹਰਿਆਣੇ ਬਾਰਡਰ ਵਾਲਿਆਂ ਨੇ, ਖੱਟਰ ਸਰਕਾਰ ਇੰਨਾ ਤਸ਼ੱਦਦ ਢਾਉਂਦੀ ਆ, ਮੋਦੀ ਸਰਕਾਰ ਢਾਉਂਦੀ ਆ, ਤੇ ਫਿਰ ਅਸੀਂ ਫੁਲਕਾ ਪਾਣੀ ਵੀ ਤਾਂ ਆਪਣੇ ਵੀਰਾਂ ਵਾਸਤੇ ਹੀ ਪਕਾਉਣਾ।
ਜੀ। ਹੂੰ।
ਜੇ ਸਾਡੇ ਵੀਰ ਕਿਸਾਨ, ਸਾਡੇ ਬੱਚੇ ਜਿਹੜੇ ਆ ਉਹ ਗੋਲੀਆਂ ਖਾਣ ਡਏ ਆ, ਤੇ ਫਿਰ ਮਾਵਾਂ ਦੇ ਦਿਲ ਆ, ਤੇ ਫਿਰ ਮਾਵਾਂ ਘਰੇ ਤੋਂ ਬੈਠੀਆਂ ਰੋਟੀਆਂ ਥੋੜੀ ਵੇਲੀ ਜਾਣਗੀਆਂ।
ਬਿਲਕੁਲ। ਹੂੰ। ਤੁਸੀਂ ਅਕਸਰ ਵੇਖਿਆ ਹੋਣਾ ਵੀਡੀਓ ਦੇ ਵਿੱਚ, ਤੁਸੀਂ ਦੇਖਦੇ ਹੋ ਕਿ ਜਦੋਂ ਬੰਬ ਡਿੱਗਦਾ ਆ ਕੇ ਤੇ ਸਾਡੇ ਨੌਜਵਾਨ ਭੱਜ ਕੇ ਬੰਬ ਵੱਲ ਨੂੰ ਜਾਂਦੇ, ਲੋਕ ਤਾਂ ਡਰਦੇ ਨੇ, ਪਿਛਾਂਹ ਹੁੰਦੇ ਨੇ, ਤੇ ਜਦੋਂ ਉਹ ਵੀਡੀਓ ਦੇਖਦੇ ਜੇ, ਸੱਚ ਸੱਚੀ ਗੱਲ ਕਰਿਓ ਕਿ ਜਦੋਂ ਵੀਡੀਓ ਵੀਡੀਓ ਦੇਖਦੇ ਜੇ ਉਦੋਂ ਮਨ 'ਚ ਆਉਂਦਾ ਨਹੀਂ ਕਿ ਯਾਰ ਸਾਡੀ ਜਵਾਨੀ ਜਿਹੜੀ ਹੈ, ਸਾਡੇ ਬੱਚੇ ਜਿਹੜੇ ਆ ਉਹ ਅੱਜ ਬਹੁਤ ਖਤਰੇ ਵਾਲੀ ਸਟੇਟ ਤੇ ਨੇ।
ਹਾਂਜੀ। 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 ਹਾਂਜੀ, ਬਹੁਤ ਦੁੱਖ ਹੁੰਦਾ ਆ ਇਸ ਗੱਲ ਦਾ, ਤੇ ਤੁਹਾਨੂੰ ਕਹਿ ਨਹੀਂ ਸਕਦੇ, ਸਾਡਾ ਮਨ ਭਰਦਾ ਕਿ ਜਦੋਂ ਸਾਡੇ ਵੀਰ ਬੱਚੇ ਜਿਹੜੇ ਆ ਉਹ ਭੱਜ ਕੇ ਫੜਦੇ ਆ ਤੇ ਸਾਡਾ ਦਿਲ ਇੱਕਦਮ ਨਿਕਲ ਜਾਂਦਾ ਆ, ਹੁਣ ਪਤਾ ਨਹੀਂ ਕੀ ਹੋਇਆ, ਹੁਣ ਪਤਾ ਨਹੀਂ ਕੀ ਹੋਇਆ। ਕਿਉਂਕਿ ਅਸੀਂ ਪਹਿਲਾਂ ਵੀ ਪਿਛਲੇ ਅੰਦੋਲਨ ਦੇ ਵਿੱਚ ਵੀ ਸੱਤ ਸੌ ਤੋਂ ਪਲੱਸ ਜਿਹੜੇ ਆਪਣੇ ਵੀਰ ਭਰਾ ਸਾਡੇ ਅਸੀਂ ਆਪਣੇ ਬੱਚੇ ਗਵਾ ਚੁੱਕੇ ਆ। ਵੇਖੋ ਵੀਰ ਜੀ, ਅੰਦੋਲਨਕਾਰੀ ਤੇ ਵਾਪਸ ਆ ਗਏ, ਪਰ ਅੱਜ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹੜੀਆਂ ਅੱਜ ਵੀ ਉਹਨਾਂ ਦੀਆਂ ਫੋਟੋਆਂ ਹਿੱਕ ਦੇ ਨਾਲ ਲਾ ਕੇ ਬੈਠੀਆਂ।
ਬਿਲਕੁਲ।
ਸਾਡੇ ਸੱਤ ਸੌ ਤੋਂ ਪਲੱਸ ਸਾਡੇ ਵੀਰ ਬੱਚੇ ਸਾਡੇ ਹੱਥਾਂ ਵਿੱਚ ਸ਼ਹੀਦ ਹੋਏ ਆ। ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਅੰਦੋਲਨ ਪੁਆਇੰਟ ਟੂ ਚੱਲਿਆ ਆ ਸਾਡਾ, ਇਹਦੇ ਵਿੱਚ ਸਾਡੀ ਜਵਾਨੀ ਦਾ ਘਾਣ ਨਾ ਹੋਵੇ, ਸਾਡੇ ਜਿਹੜੇ ਲੀਡਰ ਆ ਉਹ ਸਹੀ ਸਲਾਮਤ ਰਹਿਣ, ਸਾਡੇ ਕਿਸਾਨ ਸਹੀ ਸਲਾਮਤ ਰਹਿਣ। ਇਹ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹਨਾਂ ਨੇ ਕਿਹੜੀਆਂ ਨਵੀਆਂ ਮੰਗਾਂ ਮੰਨੀਆਂ, ਆਪਣੀਆਂ ਕਿਸਾਨੀ ਰਿਲੇਟਡ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਸੀ, ਕਿਉਂਕਿ ਜੋ ਜਿਹੜੀ ਸਰਕਾਰ ਸੀ ਮੰਗ ਚੁੱਕੀ ਸੀ, ਪਹਿਲੋਂ ਵੀ ਉਹਨਾਂ ਨੇ ਮੰਨੀਆਂ ਸੀ ਕਿ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਆ ਪੂਰੀਆਂ ਕਰਾਂਗੇ, ਅਸੀਂ ਕੋਈ ਨਵੀਂ ਚੀਜ਼ ਤੇ ਲੈ ਕੇ ਨਹੀਂ ਗਏ। ਪਰ ਇਹ ਸਰਕਾਰ ਤੇ ਜਿਹੜੀ ਇੱਕ ਮੂੰਹ ਧੋਤੀ ਚਪੇੜ ਆ, ਜਿਹੜੇ ਜਦੋਂ ਸਾਡੇ ਵੀਰ ਭਰਾ ਜਦੋਂ ਉਹ ਫੜਦੇ ਆ, ਜਿਹੜੇ ਧੂਏ ਵਾਲੇ ਬੰਬ ਆ ਬੋਰੀ ਪਾ ਕੇ ਸੱਟ ਦਿੰਦੇ ਆ, ਇਹ ਸਰਕਾਰ ਨੂੰ ਜਿਹੜੀ ਇਹ ਇੱਕ ਮੂੰਹ ਧੋਤੀ ਚਪੇੜ ਆ ਕਿ ਇਹ ਜੁਝਾਰੂ ਯੋਧੇ ਜਿਹੜੇ ਆ ਮਾਤਾ ਭਾਗੋ ਦੀਆਂ ਵਾਰਸਾਂ ਦੇ ਬੱਚੇ ਆ, ਜਿਹੜੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ, ਜਿਹੜੇ ਆ ਛੇ ਸੱਤ ਸਾਲ ਦੀਆਂ ਉਮਰਾਂ ਦੇ ਵਿੱਚ ਸ਼ਹੀਦੀਆਂ ਪਾ ਗਿਆ। ਇਹ ਕੌਮ ਜਿਹੜੀ ਆ ਉਹਨਾਂ ਦੇ ਵਿੱਚ ਅੱਜ ਸਾਡੇ ਬਾਬਿਆਂ ਦਾ ਖੂਨ ਦੌੜਦਾ ਆ। ਸਾਡੇ ਜਦੋਂ ਬੱਚੇ ਅੱਗੇ ਹੁੰਦੇ ਇੱਕ ਵਾਰ ਤਾਂ ਸਾਡਾ ਜਿਹੜਾ ਆ ਮਾਣ ਆ ਜਿਹੜਾ ਸਤਿਕਾਰ ਦੇ ਨਾਲ ਸਾਡਾ ਜਿਹੜਾ ਆ ਸਿਰ ਉੱਚਾ ਹੋ ਜਾਂਦਾ ਕਿ ਸਾਡੇ ਬੱਚੇ ਜਿਹੜੇ ਆ ਉਹ ਸਰਹੰਦਾਂ ਤੇ ਵੀ ਸਾਡੇ ਬੱਚੇ ਆ, ਪਾਰ ਵੀ ਸਾਡੇ ਬੱਚੇ ਆ ਤੇ ਆਰ ਵੀ ਸਾਡੇ ਬੱਚੇ ਆ। ਪਰ ਜਿਹੜੀ ਸਰਕਾਰ ਆ ਇਹਦੀ ਐਡੀ ਮਾੜੀ ਨੀਤੀ ਪਾਲਿਸੀ ਆ ਕਿ ਸਾਡੇ ਜਿਹੜੇ ਆ ਜਵਾਨੀ ਤੇ ਜਿਹੜੀ ਆ ਕਿਸਾਨੀ ਨੂੰ ਆਪਸ ਵਿੱਚ ਲੜਾ ਰਹੀ ਆ। ਉਹ ਜਿਹੜੇ ਮਾਰਨ ਵਾਲੇ ਆ ਉਹ ਵੀ ਸਾਡੇ ਬੱਚੇ ਆ ਤੇ ਜਿਹੜੇ ਖਾਣ ਵਾਲੇ ਆ ਉਹ ਵੀ ਸਾਡੇ ਬੱਚੇ ਆ। ਇਹ ਜਿਹੜੀ ਆ ਸ਼ੁਰੂ ਤੋਂ ਸਾਨੂੰ ਦੋ ਪਾੜ ਕਰਕੇ ਲੜਾਉਂਦੀ ਆ ਰਹੀ ਆ ਤੇ ਇਹ ਤੇ ਸਾਡਾ ਬਹੁਤ ਜ਼ਿਆਦਾ ਮਨ ਦੁਖਦਾ। ਅਸੀਂ ਦੁਖੀ ਹਿਰਦੇ ਨਾਲ ਕਹਿਣਾ ਚਾਹੁੰਦੇ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਅੱਜ ਬਾਰਡਰ ਦੇ ਉੱਤੇ ਸਾਨੂੰ ਕੋਈ ਮਾੜੀ ਖਬਰ ਆਵੇ, ਸਾਡੇ ਵੀਰ ਭਰਾ ਜਿਹੜੇ ਆ ਆਪਣਾ ਅੰਦੋਲਨ ਜਿਹੜਾ ਜਿੱਤ ਕੇ ਵਾਪਸ ਆਉਣ। ਰਹਿੰਦੇ ਟਾਈਮ ਵਿੱਚ ਸਰਕਾਰਾਂ ਨੂੰ ਜਿਹੜੀਆਂ ਆਪਣੀਆਂ ਜਿਹੜੇ ਆ ਉਹ ਸਾਡੀਆਂ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ, ਜਿਵੇਂ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ, ਬਾਹਰਲੀਆਂ ਸਟੇਟਾਂ ਦੇ ਵਿੱਚ ਸਾਡੇ ਤੋਂ ਸਿੱਖ ਕੇ, ਇੰਡੀਆ ਵਾਲਿਆਂ ਤੋਂ ਸਿੱਖ ਕੇ ਉਹਨਾਂ ਨੇ ਬਾਹਰਲੀਆਂ ਕੰਟਰੀਆਂ ਵਾਲਿਆਂ ਨੇ ਜਿਹੜਾ ਟਰੈਕਟਰ ਰੋਸ ਮਾਰਚ ਉਹਨਾਂ ਨੇ ਕੀਤਾ ਹੈ, ਉੱਥੋਂ ਦੀਆਂ ਕੰਟਰੀਆਂ ਦੇ ਜਿਹੜੇ ਨੇਤਾ ਸੀ, ਲੀਡਰ ਸੀ, ਉਹ ਉਹ ਆਣ ਕੇ ਉਹਨਾਂ ਦੀ ਕਿਸਾਨਾਂ ਦੀ ਉਹਨਾਂ ਨੇ ਅੰਦੋਲਨ ਵਿੱਚ ਆਣ ਕੇ ਗੱਲ ਸੁਣੀ ਆ। ਤੇ ਕੀ ਗੱਲ ਆ, ਮੋਦੀ ਬਾਹਰ ਜਾ ਕੇ ਆਪਣੇ welcome ਕਰਾਉਂਦਾ, ਇਹਨਾਂ ਨੂੰ ਨਹੀਂ ਪਤਾ ਕਿ ਸਾਡਾ ਜਿਹੜੇ ਇੰਡੀਆ ਦੇ ਬੱਚੇ ਆ, ਸਾਡੀਆਂ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਬੱਚੇ ਜਿਹੜੇ ਆ ਇੱਥੇ ਲੜਨ ਦੇ ਆ, ਕਿਸਾਨੀ ਇੱਥੇ ਬਰਬਾਦ ਹੁੰਦੀ ਆ। ਇੱਕ ਵਾਰ ਹੀ ਆਣ ਕੇ ਵੀ ਸਾਡੇ ਵੀਰਾਂ ਭਰਾਵਾਂ ਦੀ ਗੱਲ ਸੁਣ ਲੈਣ। ਇਹ ਚ ਮੋਦੀ ਨੂੰ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ ਜੇ ਸਾਡੀਆਂ ਮੰਗਾਂ ਮੰਨ ਲੈਣ ਤੇ ਜੇ ਉੱਥੇ ਆਣ ਕੇ ਅੰਦੋਲਨ ਕਹਿ ਦੇਣ ਚੁੱਕ ਲਓ ਤੁਹਾਡੀਆਂ, ਤੇ ਫਿਰ ਸਾਡੇ ਵੀਰਾਂ ਭਰਾਵਾਂ ਨੇ ਆਟੋਮੈਟਿਕ ਉਹਨੂੰ ਜਿਤਾ ਦੇਣਾ।
ਇੱਕ ਸਵਾਲ ਲੈ ਲਈਏ। ਬਹੁਤ ਸਾਡੇ ਨਾ ਲੋਕ ਸਾਡੇ ਵਿਚਾਰਾਂ ਕਰਦੇ ਆ ਵੀ ਬੀਬੀਆਂ ਤੇ ਬਸ ਬੰਦਿਆਂ ਮਗਰ ਤੁਰ ਪੈਂਦੀਆਂ ਝੰਡੇ ਲੈ ਕੇ, ਉਹਨਾਂ ਨੂੰ ਮੰਗਾਂ ਬਾਰੇ ਤੇ ਪਤਾ ਹੀ ਨਹੀਂ ਹੋਣਾ ਕਿ ਮੰਗਾਂ ਹੁੰਦੀਆਂ ਕੀ ਹੈ, ਕਿਹੜੀਆਂ ਕਿਹੜੀਆਂ ਮੰਗਾਂ ਸਾਡੀਆਂ। ਮੈਂ ਕਹਾਂਗਾ ਸਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸ ਦਿਓ ਇੱਕ ਵਾਰੀ ਵੀ ਸਾਡੀਆਂ ਆਹ ਮੰਗਾਂ ਜੇ ਤੁਹਾਨੂੰ ਪਤਾ ਤੇ।
ਵੇਖੋ ਜੀ ਵੀਰ ਜੀ, ਜਿਹੜੀਆਂ ਬੀਬੀਆਂ ਹੁਣ ਬਹੁਤ ਜਾਗਰੂਕ ਹੋ ਚੁੱਕੀਆਂ ਆ।
ਹੂੰ।
ਪਹਿਲਾਂ ਵਾਲੀਆਂ ਤਾਂ ਗੱਲਾਂ ਨਹੀਂ ਰਹੀਆਂ ਕਿ ਬੀਬੀਆਂ ਜਿਹੜੀਆਂ ਚੌਂਕੇ ਚੁੱਲ੍ਹੇ ਦੇ ਵੱਟੇ ਨਾਲ ਲੱਗੀਆਂ ਹੋਣ। ਜਿਹੜਾ ਸੋਸ਼ਲ ਮੀਡੀਆ ਹੈ ਨਾ, ਉਹਨਾਂ ਨੇ ਸਾਡੀਆਂ ਜਿਹੜੀਆਂ ਸੱਤਰ ਸੱਤਰ ਅੱਸੀ ਸਾਲ ਦੀਆਂ ਮਾਤਾ ਜਿਹੜੀਆਂ ਉਹ ਵੀ ਐਕਟਿਵ ਕਰ ਦਿੱਤੀਆਂ।
ਹੂੰ।
ਉਹ ਚਾਹੇ ਮੰਜੇ ਤੇ ਘਰੇ ਬੈਠੀਆਂ ਤਾਂ ਵੀ ਉਹ ਮੋਦੀ ਨੂੰ ਗਾਲਾਂ ਕੱਢਦੀਆਂ ਕਿ ਸਾਡੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੀਆਂ।
ਹੂੰ।
ਸਾਡੀਆਂ ਜਿਹੜੀਆਂ ਤੇਰਾਂ ਮੰਗਾਂ ਸੀ, ਸਾਡੀ ਪਹਿਲੀ ਮੰਗ ਸੀ ਜਿਹੜੇ ਤਿੰਨ ਪਹਿਲੋਂ ਆਪਾਂ ਕਾ- ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਹਦਾ ਇੱਕ ਨੋਟੀਫਿਕੇਸ਼ਨ ਜਾਰੀ ਕਰਵਾਉਣਾ।
ਰੱਦ ਕਰਵਾਏ। ਹਾਂ।
ਉਹ ਤੋਂ ਸਾਡੀ ਦੂਸਰੀ ਮੰਗ ਹੈਗੀ ਲਖੀਮਪੁਰ ਦੇ ਵਿੱਚ ਜਿਹੜਾ ਇਹਨਾਂ ਨੇ ਸਾਡੇ ਬੱਚੇ ਜਿਹੜੇ ਉੱਥੇ ਸ਼ਹੀਦ ਕੀਤੇ ਸੀ, ਹਾਂਜੀ, ਉਹਨਾਂ ਨੂੰ ਜਿਹੜੇ ਦੋਸ਼ੀ ਜਿਹੜੇ ਅੱਜ ਵੀ ਇਹ ਉੱਥੇ ਵਿਧਾਨ ਸਭਾ ਦੇ ਵਿੱਚ ਬਿਠਾਏ ਇਹਨਾਂ ਨੇ, ਉਹਨਾਂ ਨੂੰ ਜਿਹੜਾ ਸਜ਼ਾਵਾਂ ਦੇਣ ਵਾਸਤੇ ਸੀ।
ਜੀ ਜੀ ਹੂੰ।
ਤੀਸਰੀ ਮੰਗ ਜਿਹੜੀ ਸਾਡੀ ਹੈ ਐਮਐਸਪੀ ਦੀ ਗਰੰਟਡ ਕਾਨੂੰਨ ਆ ਜਿਹੜਾ, ਉਹ ਹਰ ਹਾਲਤ ਵਿੱਚ ਲੈ ਕੇ ਜਿਹੜਾ ਉਹ ਛੱਡਾਂਗੇ।
ਹੂੰ।
ਚੌਥੀ ਮੰਗ ਸਾਡੀ ਹੈਗੀ ਆ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਬਹੁਤ ਸਾਲਾਂ ਤੋਂ ਸਾਡੀ ਪੈਂਡਿੰਗ ਪਈ ਆ, ਇਹਨਾਂ ਠੰਡੇ ਬਸਤੇ ਦੇ ਵਿੱਚ ਪਾਈ ਆ, ਜਿਹੜੀ ਉਹ ਲਾਗੂ ਕਰਵਾਉਣੀ ਆ।
ਹੂੰ।
ਉਹ ਤੋਂ ਬਾਅਦ ਸਾਡੇ ਬਜ਼ੁਰਗ ਆ, ਜਿਵੇਂ ਕਿ ਹੁਣ ਪੰਜਾਹ ਸੱਠ ਸਾਲ ਦੀ ਮਾਤਾ ਭਾਈ ਤੋਂ ਕੰਮ ਨਹੀਂ ਹੁੰਦਾ, ਉਸ ਦੀ ਅਸੀਂ ਉਹ ਕਹਿੰਦੇ ਆ ਕਿ ਬਾਹਰਲੀਆਂ ਕੰਟਰੀਆਂ ਵਾਂਗੂ ਜਿਹੜੀ ਆ ਪੰਜਾਹ ਸੱਠ ਸਾਲ ਜਿਹੜੀ ਆ ਉਹ ਅਹ, ਰੁਪਈਆ ਜਿਹੜੀ ਆ ਹਜ਼ਾਰ ਆ ਨਾ, ਉਹਦੀ ਪੈਨਸ਼ਨ ਜਿਹੜੀ ਆ ਲਾਈ ਜਾਵੇ। ਬੇ- ਬਾਕੀ ਜਿਹੜਾ ਕਿ ਪ੍ਰਦੂਸ਼ਣ ਦੇ ਵਿੱਚ ਜਿਹੜਾ ਪ੍ਰਦੂਸ਼ਣ ਦਿੱਲੀ ਵਿੱਚ ਹਰ ਸ਼ਹਿਰ ਵਿੱਚ ਬਹੁਤ ਜ਼ਿਆਦਾ, ਖਾਸ ਕਰਕੇ ਦਿੱਲੀ ਦੇ ਵਿੱਚ, ਇਹਦਾ ਜਿਹੜਾ ਹਰ ਵਾਰੀ ਇਲਜ਼ਾਮ ਹੈ ਕਿਸਾਨ ਤੇ ਆਉਂਦਾ। ਅਸੀਂ ਕਹਿੰਦੇ ਹਾਂ ਜਿਹੜੀ ਕਿਸਾਨੀ ਆ ਉਹ ਜਿਹੜੀ ਆ ਇਹ ਪ੍ਰਦੂਸ਼ਣ ਰਹਿਤ ਜਿਹੜਾ ਬਿੱਲ ਇਹਨਾਂ ਨੇ ਪਾਸ ਕੀਤਾ ਹੈ, ਉਹਨੂੰ ਜਿਹੜਾ ਆ ਕਿਸਾਨੀ ਨੂੰ ਉਹ ਤੋਂ ਬਾਹਰ ਕੱਢਿਆ ਜਾਵੇ, ਕਿਉਂਕਿ ਦੋ ਚਾਰ ਘੰਟੇ ਵਿੱਚ ਜਿਹੜੀ ਪਰਾਲੀ ਮੱਚਦੀ ਆ ਉਹ ਇੰਨਾ ਪ੍ਰਦੂਸ਼ਣ ਨਹੀਂ ਕਰਦੀ। ਉਹ ਤੇ ਸਾਡੇ ਵੀਰਾਂ ਭਰਾਵਾਂ ਦੇ ਜਿਹੜੇ ਪਰਚੇ ਆ ਉਹ ਕੁਛ ਰੱਦ ਕਰਾਉਣੇ ਆ। ਤੇ ਇੱਕ ਸਾਡਾ ਦੋ ਹਜ਼ਾਰ ਵੀਹ ਸੌ ਵੀਹ ਦਾ ਬਿੱਲ ਆ ਜਿਹੜਾ ਜੇ ਉਹ ਅਸੀਂ ਜਿਹੜਾ ਆ ਉਹ ਆਪਣਾ ਜਿਹੜਾ ਬਣਾਉਣਾ, ਕਿਉਂਕਿ ਅਸੀਂ ਪ੍ਰਾਈਵੇਟ ਜਿਹੜੀ ਕੰਪਨੀਆਂ ਨੂੰ ਜਿਹੜੀ ਆਪਣੀ ਬਿਜਲੀ ਉਹ ਨਹੀਂ ਦੇਣੀ।
ਹੂੰ।
ਅਸੀਂ ਚਾਹੁੰਦੇ ਕਿ ਸਰਕਾਰੀ ਰਵੇ।
ਹੂੰ।
ਅੱਗੇ ਇਹਨਾਂ ਨੇ ਜਿਹੜੀ ਆ ਉਹ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਜਿਹੜੀ ਆ ਦੇਣ ਦੀ ਤਿਆਰੀ ਕੀਤੀ ਆ। ਤੀਸਰੀ ਮੰਗ ਹੈ ਜਿਹੜੇ ਇਹਨਾਂ ਨੇ ਵੱਡ- ਇੱਕ ਸਾਡੀ ਇਹ ਮੰਗ ਹੈ ਜਿਹੜੇ ਵੱਡੇ ਵੱਡੇ ਹਾਈਵੇ ਜਿਹੜੇ ਬਣਾਉਂਦੇ ਆ, ਇਹਨਾਂ ਦਾ ਸਾਨੂੰ ਕੋਈ ਸੁੱਖ ਸਹੂਲਤ ਨਹੀਂ ਆ, ਕਿਉਂਕਿ ਸਾਡੇ ਭਾਈਆਂ ਦੀਆਂ ਜਿਹੜੀਆਂ ਜ਼ਮੀਨਾਂ ਹੈ ਇਨਕੁਆਇਰ ਕੀਤੀਆਂ ਜਾਂਦੀਆਂ, ਉਹ ਵੀ ਉਹਨਾਂ ਦੇ ਬਿਨਾਂ ਪੁੱਛਿਆਂ ਤੋਂ ਕੀਤੀਆਂ ਜਾਂਦੀਆਂ, ਕਿਉਂਕਿ ਉਹਨਾਂ ਦੇ ਖਾਤਿਆਂ ਵਿੱਚ ਕਿਸੇ ਦੇ ਪੈਸੇ ਪਏ ਆ, ਕਿਸੇ ਦੇ ਨਹੀਂ।
ਜੀ।
ਇਹ ਜਿਹੜਾ ਸਾਨੂੰ ਇਹਨਾਂ ਨੇ ਜੇ ਸਾਡੀਆਂ ਜ਼ਮੀਨਾਂ ਇਨਕੁਆਇਰ ਕਰਨੀਆਂ ਹੈ, ਸਾਨੂੰ ਉਹਨਾਂ ਤੋਂ ਤਿੰਨ ਗੁਣਾ ਜਿਹੜਾ ਰੇਟ ਦੇ ਕੇ ਤੇ ਸਾਡੀਆਂ ਵੀਰਾਂ ਦੀਆਂ ਜਿਹੜੀਆਂ ਪੈਲੀਆਂ ਲਈਆਂ ਜਾਣ, ਉਹਨਾਂ ਨੂੰ ਨਾਲ ਸਹੂਲਤਾਂ ਦਿੱਤੀਆਂ ਜਾਣ। ਬਾਕੀ ਜਿਹੜੇ ਹਾਈਵੇ ਬਣਾਉਂਦੇ ਕਾਰਪੋਰੇਟ ਘਰਾਣਿਆਂ ਦਾ ਨਾਲ, ਅੱਗੇ ਪਹਿਲਾਂ ਤਾਂ ਸਮੁੰਦਰੀ ਜਹਾਜ਼ਾਂ ਰਾਹੀਂ ਇਹਨਾਂ ਦਾ ਵਪਾਰ ਚੱਲਦਾ ਸੀ, ਹੁਣ ਇਹ ਜਿਹੜੀਆਂ ਬੰਦਰਗਾਹਾਂ ਜਿਹੜੀਆਂ ਸੁੱਕੀਆਂ ਬੰਦਰਗਾਹਾਂ ਬਣਾਉਂਦੇ ਆ, ਚੌਦਾਂ ਚੌਦਾਂ ਪੰਦਰਾਂ ਫੁੱਟ ਦੇ ਜਿਹੜੇ ਹਾਈਵੇ ਬਣਦੇ ਆ, ਉਹਦੀ ਸਾਨੂੰ ਕੋਈ ਨਹੀਂ ਸਹੂਲਤ ਹੈਗੀ।
ਬਿਲਕੁਲ।
ਉਹਦੇ ਵਿੱਚ ਸਾਡੀ ਵੱਡੀ ਮੰਗ ਹੈ ਜੇ ਇਹਨਾਂ ਨੇ ਹਾਈਵੇ ਬਣਾਉਣੇ ਆ, ਅਸੀਂ ਚਾਹੁੰਦੇ ਕਿ ਪਿੱਲਰਾਂ ਦੇ ਉੱਤੇ ਬਣਾਉਣੇ, ਕਿਉਂਕਿ ਸਾਡੀ ਪਾਣੀ ਦੀ ਨਿਕਾਸੀ ਜਿਹੜੀ ਆਰ ਪਾਰ ਹੋਵੇ।
ਵਾਹ। ਹੂੰ।
ਜਦੋਂ ਇਹ ਪਿੱਲਰਾਂ ਤੇ ਨਹੀਂ ਬਣਾਉਂਦੇ ਤੇ ਸਾਡੀਆਂ ਜਿਹੜੇ ਪਿੰਡ ਆ, ਸਾਡੇ ਸ਼ਹਿਰ ਆ, ਕਸਬੇ ਆ, ਸਾਡੇ ਡੁੱਬਣਗੇ, ਫਿਰ ਵੀ ਜਿਹੜੇ ਲੋਕਾਂ ਦੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ ਹੋਣਗੇ। ਇਹਨਾਂ ਦੇ ਨਾਲ ਸਾਡੀਆਂ ਜਿਹੜੀਆਂ ਕੁਛ ਜਿਹੜੇ ਆ ਸਾਡੇ ਵੀਰਾਂ ਭਰਾਵਾਂ ਦੇ ਦਿੱਲੀ ਦੇ ਵਿੱਚ ਜਦੋਂ ਲਾਲ ਕਿਲ੍ਹੇ ਤੇ ਗਏ ਸੀ, ਉਹਦੇ ਵਿੱਚ ਜਿਹੜੇ ਸਾਡੇ ਵੀਰਾਂ ਭਰਾਵਾਂ ਨੂੰ ਪਰਚੇ ਕੀਤੇ ਆ, ਉਹਨਾਂ ਦੇ ਨੁਕਸਾਨੇ ਗਏ ਟਰੈਕਟਰ ਆ ਕੁਛ ਇੱਥੇ ਉੱਥੇ ਖੜੇ ਆ, ਉਹਨਾਂ ਦੇ ਪਰਚੇ ਰੱਦ ਕਰਾਉਣ ਵਾਸਤੇ ਤੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਉਣ ਵਾਸਤੇ ਜਿਹੜੀਆਂ ਇਹਨਾਂ ਤੇਰਾਂ ਚੌਦਾਂ ਮੰਗਾਂ ਜਿਹੜੀਆਂ ਸਾਡੀਆਂ ਜਿਹੜੀਆਂ ਉਹ ਲਗਾਤਾਰ ਆ ਇਹਨਾਂ ਦੇ ਨਾਲ ਆ। ਇੱਕ ਨਵੀਂ ਮੰਗ ਜਿਹੜੀ ਸਾਡੀ ਆ, ਨਾਲ ਕਾਨੂੰਨ ਅਸੀਂ ਰੱਦ ਕਰਵਾਉਣਾ ਚਾਹੁੰਦੇ ਆ, ਜਿਹੜਾ ਇਹਨਾਂ ਨੇ ਡਰਾਈਵਰੀ ਦੇ ਉੱਤੇ ਟਰੱਕਾਂ ਦੇ ਉੱਤੇ ਲੈ ਕੇ ਆਏ ਸੀ, ਕਿ ਉਹ ਜਿਹੜਾ ਸਾਨੂੰ ਜ਼ਰੂਰੀ ਆ, ਉਹ ਬੱਚੇ ਬੱਚੇ ਦੇ ਸਾਡੇ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਤੇ ਵੀ ਲਾਗੂ ਹੁੰਦਾ ਹੈ, ਕਿਉਂਕਿ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਦਾ ਲਾਇਸੈਂਸ ਇੰਨੀ ਜਲਦੀ ਬਣਦਾ ਨਹੀਂ ਆ ਕਿ ਮਾਵਾਂ ਦੀ ਮਜਬੂਰੀ ਹੁੰਦੀ, ਬੱਚੇ ਪੜ੍ਹਨ ਲਿਖਣ ਜਾਂਦੇ ਆ, ਕੋਈ ਦੁਰਘਟਨਾ ਵਾਪਰਦੀ ਆ ਤੇ ਉਹ ਬੱਚੇ ਦੇ ਹੱਥ ਵੱਸ ਨਹੀਂ ਰਹਿੰਦੀ।
ਹੂੰ। ਬਿਲਕੁਲ।
ਇਹ ਜਿਹੜਾ ਕਾਨੂੰਨ ਨਹੀਂ, ਇਹ ਤੇ ਉੱਤੇ ਅਸੀਂ ਕਹਿਣਾ ਚਾਹੁੰਦੇ ਕਿ ਇੱਕ ਵਧੀਆ ਟ੍ਰੈਫਿਕ ਤਰੀਕੇ ਦੇ ਨਾਲ ਜਿਹੜਾ ਜਿਸ ਤਰ੍ਹਾਂ ਬਾਹਰ ਦੀਆਂ ਕੰਟਰੀਆਂ ਫੋਰ ਵੀਲਰ ਸੜਕਾਂ ਜਿਹੜੀਆਂ ਉਹ ਬਣਾਈਆਂ ਜਾਣ, ਸਾਨੂੰ ਹਾਈਵੇ ਦੀ ਨਹੀਂ ਲੋੜ, ਸਾਡੀਆਂ ਜਿਹੜੀਆਂ ਸਿੰਗਲ ਸੜਕਾਂ ਆ, ਜਿਹੜੀਆਂ ਸਾਡੇ ਧਾਰਮਿਕ ਸਥਾਨਾਂ ਨੂੰ ਜੋੜਦੀਆਂ ਆ, ਉਹ ਵੱਡੀਆਂ ਫੋਰ ਵੀਲਰ ਕੀਤੀਆਂ ਜਾਣ, ਕਿਉਂਕਿ ਜਿਹੜੀਆਂ ਐਕਸੀਡੈਂਟ ਦੀਆਂ ਦੁਰਘਟਨਾ ਉਹ ਜਿਹੜੀਆਂ ਘੱਟ ਹੋਣ ਤੇ ਟ੍ਰੈਫਿਕ ਜਿਹੜੇ ਨਿਯਮ ਆ ਜਿਹੜੇ ਉਹ ਕਾਨੂੰਨ ਲਾਗੂ ਕੀਤੇ ਜਾਣਗੇ। ਤੇ ਜਿਹੜੇ ਆਹ ਕਾਨੂੰਨ ਆ ਇਹ ਬਿਲਕੁਲ ਜਿਹੜਾ ਆ ਮਾੜਾ ਕਾਨੂੰਨ ਆ, ਇਹਨੂੰ ਰੱਦ ਕੀਤਾ ਜਾਵੇ।
ਆਪਾਂ ਥੋੜਾ ਦੂਜੇ ਭੈਣਾਂ ਨੂੰ ਵੀ ਸ਼ਾਮਲ ਕਰੀਏ। ਭੈਣ ਜੀ, ਅਕਸਰ ਨਾ ਆਪਾਂ ਵਿਰੋਧ ਤਾਂ ਕਰ ਰਹੇ ਹਾਂ, ਮੋਦੀ ਸਰਕਾਰ ਮੁਰਦਾਬਾਦ, ਹਰ ਕੋਈ ਨਾਰਾ ਲਾ ਰਿਹਾ। ਪਿਛਲੇ ਅੰਦੋਲਨ 'ਚ ਵੀ ਬਹੁਤ ਆਪਾਂ ਰੌਲਾ ਰੱਪਾ ਪਾਇਆ, ਪਰ ਹੁਣ ਕੀ ਹੋ ਰਿਹਾ ਨਵੇਂ ਸਮੇਂ ਦੇ ਵਿੱਚ ਸਾਡੇ ਆਪਣੇ ਕਿਸਾਨ ਭਰਾ, ਸਾਡੇ ਆਪਣੇ ਨੌਜਵਾਨ ਮੋਦੀ ਸਰਕਾਰ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਕਿ ਹੁਣ ਇਲੈਕਸ਼ਨ ਦਾ ਅਨਾਉਂਸ ਹੋਇਆ ਐਮਪੀ ਦਾ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਾਰਟੀ ਜੁਆਇਨ ਕਰ ਰਹੇ ਨੇ। ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਇਹੋ ਗੱਲ ਆ ਕਿ ਉਹਨਾਂ ਨੂੰ ਪਤਾ ਨਹੀਂ ਆ ਕਿ ਸਾਡੇ ਹੀ ਭਰਾ ਵਾ ਜਿਨ੍ਹਾਂ ਤੇ ਮੋਦੀ ਹੋਣੀ ਜਿਹੜੇ ਆ ਇੰਨੇ ਤਸ਼ੱਦਦ ਕਰਨ ਡਏ ਆ, ਕਿਉਂਕਿ ਸੜਕਾਂ ਤੇ ਜਿਹੜੀਆਂ ਵਾ ਉਹ ਦੁਨੀਆ ਵਾਸਤੇ ਬਣਾਈਆਂ ਤੇ ਦੁਨੀਆ ਦੇ ਟੈਕਸਾਂ ਨਾਲ ਬਣਾਈਆਂ। ਉੱਥੇ ਕਿੱਲ ਗੱਡਣ ਦਾ, ਬੈਰੀਗੇਡ ਬਣਾਉਣ ਦਾ, ਉੱਥੇ ਖੱਟਰ ਦਾ ਕੀ ਮਤਲਬ ਆ? ਕਿਉਂਕਿ ਉਧਰੋਂ ਵੀ ਤੇ ਲੋਕੀ ਇੱਧਰ ਆਉਂਦੇ ਆ ਨਾ, ਤੇ ਜੇ ਇੱਧਰੋਂ ਉੱਧਰ ਜਾਂਦੇ ਆ ਤੇ ਇਹ ਜਿਹੜੇ ਸਾਡੇ ਆ ਨਾ ਇਹ ਮਹਾਂ ਮੂਰਖ ਆ, ਕਿਉਂਕਿ ਜਿਹੜੀ ਆਪਣੇ ਪੰਜਾਬ ਨੂੰ ਛੱਡ ਕੇ ਦੂਜੇ ਪਾਸੇ ਜਾਂਦੇ ਆ ਤੇ ਇਹਨਾਂ ਦੇ ਵਾਸਤੇ ਤੇ ਨਲਾਇਕੀ ਬਹੁਤ ਜ਼ਿਆਦੀ ਆ। ਅਸੀਂ ਤੇ ਇਹੋ ਹੀ ਕਵਾਂਗੇ ਕਿ ਇਹਨਾਂ ਨੂੰ ਨਹੀਂ ਪਤਾ ਕਿ ਇਹ ਇਹ ਕੀ ਕੀ ਲੈਂਦੇ ਉਹਦੇ ਕੋਲੋਂ, ਕਿਉਂਕਿ ਜਦੋਂ ਅਸੀਂ ਆਪਣਾ ਕੋਈ ਵੱਖਰਾ ਕੋਈ ਇੱਧਰੋਂ ਜਿੱਤ ਜਾਂਦਾ ਤੇ ਸਾਨੂੰ ਤੇ ਸਾਡਾ ਜਿਹੜਾ ਇੱਥੋਂ ਟੈਕਸ ਜਾਂਦਾ ਸਾਨੂੰ ਉਹ ਵੀ ਨਹੀਂ ਮੋੜਦੇ ਇਹ ਕੇਂਦਰ ਸਰਕਾਰ ਸਾਨੂੰ ਉਹ ਵੀ ਨਹੀਂ ਦਿੰਦੀ, ਤੇ ਫਿਰ ਇਹ ਕਿਉਂ ਭੱਜ ਭੱਜ ਉੱਧਰ ਜਾਂਦੇ ਆ?
ਜੀ,
ਇਹਨਾਂ ਦੀ ਬਹੁਤ ਵੱਡੀ ਭਾਰੀ ਜਿਹੜੀ ਆ ਮੂਰਖਤਾ।
ਅੱਜ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਸ਼ਾਮਲ ਹੋਏ ਨੇ ਪਾਰਟੀ?
ਉਹਨਾਂ ਵਾਸਤੇ ਉਹਨਾਂ ਦੇ ਮੂੰਹ ਤੇ ਚਪੇੜ ਹੀ ਆ, ਹੋਰ ਤੇ ਕੁਛ ਨਹੀਂ ਆ।
ਹੂੰ
ਕਿਉਂਕਿ ਗੁੱਸਾ ਤੇ ਸਾਡੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਾਡੇ ਘਰ ਵਿੱਚ ਵੀ ਪਰਿਵਾਰਾਂ ਵਿੱਚ ਵੀ ਗੱਲਾਂ ਇਹੋ ਹੀ ਹੁੰਦੀਆਂ ਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਕਿਸਾਨ ਤੇ ਉੱਥੇ ਜਿਹੜੇ ਗੋਲੀਆਂ ਖਾਣ ਡਏ ਆ, ਸਾਡੇ ਬੱਚੇ ਜਿਹੜੇ ਆ ਉਹ ਮਾਰਨ ਡਏ, ਉਹਨਾਂ ਦੇ ਤੇ ਜਿਹੜੇ ਬੰਬ ਸੁੱਟਣ ਡਏ, ਐਕਸਪਾਇਰ ਹੋਏ ਸੁੱਟਣ ਡਏ ਆ, ਉਹ ਕਦ ਤੋਂ ਖਾਣ ਡਏ? ਉਹ ਪੰਜਾਬ ਵਾਸਤੇ ਖਾਣ ਡਏ ਆ ਨਾ, ਤੇ ਇਹ ਫਿਰ ਕਿਉਂ ਉੱਧਰ ਜਾਂਦੇ ਆ? ਇਹ ਸਾਰੀਆਂ ਜਿਹੜੀਆਂ ਗੱਲਾਂ ਵਾ ਵੀਰ ਜੀ ਇਹਨਾਂ ਦੀ ਸਮਝ ਤੋਂ ਬਾਹਰ ਆ। ਇਹਨਾਂ ਨੂੰ ਸਿਰਫ ਆਪਣੀ ਲੀਡਰੀ ਨਾਲ ਹੀ ਆ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਔਰਤ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਤੁਸੀਂ ਉਹਨਾਂ ਭੈਣਾਂ ਨੂੰ ਕਹੋ ਜਿਨ੍ਹਾਂ ਦੇ ਘਰ ਵਾਲੇ ਜਾ ਰਹੇ, ਉਹਨਾਂ ਨੂੰ ਕਹੋ ਤੁਸੀਂ ਫੜੋ ਝਾੜੂ ਇੱਕ ਵਾਰੀ, ਇਹਨਾਂ ਦੀ ਵੀ ਸੇਵਾ ਕਰੋ।
ਉਹ ਤੇ ਫਿਰ ਜਦੋਂ ਅਸੀਂ ਤੁਰ ਪਏ ਤੇ ਫਿਰ ਤੇ ਸਾਰੇ ਫਿਰ ਸਫਾਈ ਕਰਾਂਗੇ, ਚੰਗੀ ਤਰ੍ਹਾਂ ਝਾੜੂ ਫੇਰਾਂਗੇ।
ਹੂੰ
ਸਾਡੀ ਤੁਰਨ ਬਸ ਹੁਣ ਜਿਸ ਤਰ੍ਹਾਂ ਦਿੱਲੀ ਵਾਸਤੇ ਅਸੀਂ ਉਡੀਕਣ ਡਏ ਆ ਵੀ ਕਦੋਂ ਸਾਨੂੰ ਕਾਲ ਆਉਂਦੀ ਆ, ਇਸੇ ਤਰ੍ਹਾਂ ਫਿਰ ਅਸੀਂ ਪੰਜਾਬ ਚੋਂ ਉਹਨਾਂ ਨੂੰ ਵੀ ਹੁੰਜਾਂਗੇ ਜਿਹੜੇ ਇਹਨਾਂ ਦੇ ਪਿੱਛੇ ਜਾਂਦੇ ਆ।
ਸੋ ਹੋਰ ਸਾਡੇ ਨਾਲ ਭੈਣ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਪਹਿਲੇ ਆਪਣਾ ਨਾਮ ਦੱਸ ਦਿਓ।
ਮੈਂ ਗੁਰਜੀਤ ਕੌਰ ਕੰਗ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਰੋਸ ਮੁਜ਼ਾਹਰੇ ਨੂੰ ਲੈ ਕੇ?
ਰੋਸ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤਿੰਨ ਚਾਰ ਦਿਨ ਤੋਂ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਗਏ ਨੇ ਤੇ ਉੱਥੇ ਉਹ ਵੀਰਾਂ ਦੇ ਨਾਲ ਇੰਨਾ ਅਤਿਆਚਾਰ ਹੋਣ ਡਿਆ ਵਾ, ਉਹਨਾਂ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਵਾ।
ਜੀ।
ਕਈਆਂ ਕਈ ਵੀਰਾਂ ਤੇ ਸਾਡੇ ਨੱਬੇ ਤੋਂ ਜ਼ਿਆਦਾ ਤੇ ਵੀਰ ਸਾਡੇ ਫੱਟੜ ਹੋਏ, ਕਈਆਂ ਦੀਆਂ ਅੱਖਾਂ ਨਿਕਲ ਗਈਆਂ, ਪਰ ਉਹ ਸਰਕਾਰ ਇਹਨਾਂ ਨੂੰ ਦੁਸ਼ਮਣ ਗਿਣਦੀ ਆ ਕਿ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਆ, ਆਪਣੀਆਂ ਮੰਗਾਂ ਮੰਗਣ ਡਏ, ਉਹ ਵੀ ਜਾਇਜ਼ ਆ।
ਅਸੀਂ ਕੋਈ ਧੱਕਾ ਨਹੀਂ। ਇਹ ਸਰਕਾਰ ਨੇ ਜਦੋਂ ਦੀ ਆਈ, ਇਹਨੇ ਕੋਈ ਨਸ਼ਾ ਰੋਕਿਆ? ਇਹਨੇ ਕਿਹਾ ਸੀ ਇੱਕ ਹਫ਼ਤੇ ਵਿੱਚ ਅਸੀਂ ਨਸ਼ਾ ਰੋਕਾਂਗੇ। ਕੀ ਇਹਨੇ ਨਸ਼ੇ ਨੂੰ ਅਜੇ ਤੱਕ ਰੋਕ ਦਿੱਤਾ ਵਾ? ਅਜੇ ਨਹੀਂ ਰੋਕਿਆ ਇਹਨਾਂ ਨੇ। ਕਿਉਂ? ਉਹ ਵੱਧਦਾ ਹੀ ਜਾਂਦਾ ਵਾ। ਜਦੋਂ ਇਹ ਵੋਟਾਂ ਲੈਣੀਆਂ ਹੁੰਦੀਆਂ, ਇਹ ਸੌ ਸਾਨੂੰ ਉਮੀਦਾਂ ਦਿੰਦੇ ਨੇ, ਸੌ ਸਾਡੇ ਨਾਲ ਗੱਲਾਂ ਕਰਦੇ ਨੇ, ਪਰ ਜਦੋਂ ਸਮਾਂ ਆਉਂਦਾ ਵਾ, ਸਮਾਂ ਲੰਘ ਜਾਂਦਾ, ਉਦੋਂ ਕੋਈ ਸਾਡੀ ਬਾਤ ਨਹੀਂ ਪੁੱਛਦਾ। ਹੁਣ ਸਾਡੇ ਵੀਰ ਉੱਥੇ ਕਿਸਾਨ ਇੰਨੇ ਮਤਲਬ ਤੰਗੀ ਦੇ ਵਿੱਚ ਆ ਤੇ ਪਰ ਫਿਰ ਵੀ ਉਹ ਅਤਿਆਚਾਰ ਕਰਨ ਦੇ ਕਿ ਉਹ ਬਾਰਡਰ ਦੀ ਲੜਾਈ ਲੜਦੇ ਪਏ ਨੇ? ਉਹ ਆਪਣੇ ਹੱਕਾਂ ਵਾਸਤੇ ਗਏ ਨੇ, ਸ਼ਾਂਤੀਪੂਰਵਕ ਬੈਠੇ ਹੋਏ ਨੇ ਉੱਥੇ ਬਹਿ ਕੇ। ਉਹਨਾਂ ਦੇ ਹੱਥਾਂ ਵਿੱਚ ਤੇ ਸਿਰਫ ਡੰਡੇ ਝੰਡੇ ਨੇ, ਇਹ ਗੋਲੀਆਂ ਦੀ ਬਰਸਾਤ ਕਰਦੇ ਪਏ ਨੇ, ਕੋਈ ਪੱਥਰ ਮਾਰਦੇ ਨੇ, ਕੋਈ ਰਲ ਕੇ ਕਿੰਨਾ ਵੀ ਮਤਲਬ ਕਿਸਾਨ ਨੂੰ ਭੰਡਣਾ ਚਾਹੁੰਦੇ ਨੇ ਕਿ ਇਹ ਮਤਲਬ ਰੋਸ ਤੋਂ ਵੱਧ ਕਰਦੇ ਨੇ। ਪਰ ਇਹਨਾਂ ਨੂੰ ਚਾਹੀਦਾ ਵਾ ਕਿ ਸਾਨੂੰ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਤੇ ਸਾਨੂੰ ਸਹੂਲਤਾਂ ਉਹ ਦਿੱਤੀਆਂ ਜਾਣ ਜਿੱਥੇ ਅਸੀਂ ਮੰਗਣ ਦੇ। ਸਾਡੇ ਤੋਂ ਇਹ ਜੋ ਜੋ ਭਾਲਦੇ ਨੇ, ਅਸੀਂ ਉਹਦੇ ਤੋਂ ਵੱਧ ਕਰਨ ਨੂੰ ਤਿਆਰ ਆ। ਜੇ ਅਸੀਂ ਸ਼ਾਂਤ ਅੱਜ ਬੈਠੇ ਆ ਤੇ ਅਸੀਂ ਕਿਸੇ ਗੱਲ ਨੂੰ ਸ਼ਾਂਤ ਬੈਠੇ ਆ, ਅਸੀਂ ਵੀਰਾਂ ਦਾ ਉਹ ਸਾਥ ਦਿੰਨੇ ਆ। ਇਹ ਨਾ ਸੋਚਣ ਕਿ ਬੀਬੀਆਂ ਨੇ, ਬੀਬੀਆਂ ਘਰ ਬਹਿਣ ਵਾਲੀਆਂ ਨਾ, ਅਸੀਂ ਘਰ ਬਹਿਣ ਵਾਲੇ ਨਹੀਂ ਹੈਗੇ। ਸਾਡਾ ਥੋੜਾ ਜਿਹਾ ਸਮਾਂ ਇਹ ਵਾ ਕਿ ਸਾਡੇ ਵੀਰਾਂ ਨੂੰ ਕੁਛ ਮਤਲਬ ਜੇ ਨਹੀਂ ਸੁਣਵਾਈ ਹੁੰਦੀ ਤਾਂ ਅਸੀਂ ਵੀਰਾਂ ਦੇ ਅੱਗੇ ਜਾਵਾਂਗੇ। ਅਸੀਂ ਆਪਣੀ ਜਾਨ ਕੁਰਬਾਨ ਕਰਨ ਨੂੰ ਤਿਆਰ ਆ, ਕਿਉਂਕਿ ਅੱਜ ਅਸੀਂ ਘਰ ਵੀ ਮਰਦੇ ਕੋਈ ਮੁੱਲ ਨਹੀਂ ਪੈਂਦਾ, ਅਸੀਂ ਬਾਰਡਰ ਤੇ ਮਰਦੇ ਹਾਂ, ਸਾਡਾ ਸ਼ਹੀਦਾਂ 'ਚ ਨਾਂ ਆਊਗਾ। ਅਸੀਂ ਉਹ ਡਰਪੋਕ ਇਨਸਾਨ ਨਹੀਂ ਹੈਗੇ ਜੋ ਦੁਨੀਆ ਤੇ ਡਰਦੇ ਜਿਉਂਦੇ ਨੇ। ਜ਼ਿੰਦਗੀ ਚਾਰ ਦਿਨ ਕਿਸੇ ਦੇ ਲੇਖੇ ਲੱਗ ਜਾਵੇ, ਉਹਦੇ ਤੋਂ ਵੱਡਾ ਕੋਈ ਅਨਮੋਲ
ਇੱਕ ਸਵਾਲ ਲੈ ਲਓ, ਜਿਸ ਤਰ੍ਹਾਂ ਇੱਕ ਨਾ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਔਰਤਾਂ ਨੂੰ ਕਹਿੰਦੇ ਉਹ ਤਾਂ ਅੱਗੇ ਲਾ ਦਿੰਦੇ ਵੀ ਔਰਤਾਂ ਤੇ ਤਸ਼ੱਦਦ ਨਹੀਂ ਹੁੰਦਾ, ਔਰਤਾਂ ਨੂੰ ਡਾਂਗਾ ਨਹੀਂ ਪੈਂਦੀਆਂ, ਤਾਂ ਕਰਕੇ ਔਰਤਾਂ ਦਾ ਸਹਾਰਾ ਲੈਂਦੇ ਨੇ ਕਿਸਾਨ। ਇਹ ਕਾਫੀ ਲੋਕਾਂ ਵੱਲੋਂ ਬੋਲਿਆ ਗਿਆ ਸੀ।
ਨਹੀਂ ਵੀਰ ਜੀ, ਇਹ ਗੱਲ ਨਹੀਂ ਹੈਗੀ। ਵੇਖੋ, ਜਦੋਂ ਸਾਡੇ ਵੀਰਾਂ ਨੂੰ ਇਹ ਪਤਾ ਲੱਗਦਾ ਕਿ ਸਾਡੀਆਂ ਸਿੰਘਣੀਆਂ ਸਾਡੇ ਨਾਲੋਂ ਸਿਰ ਤੇ ਕਫਨ ਲੈ ਕੇ ਆਈਆਂ ਸਾਡੇ ਨਾਲ, ਉਹਨਾਂ ਦਾ ਹੌਸਲਾ ਬੁਲੰਦ ਹੁੰਦਾ ਵਾ, ਉਹਨਾਂ ਦਾ ਹੌਸਲਾ ਨਹੀਂ ਡੋਲਦਾ। ਕਿਉਂ? ਇੱਕ ਮਾਂ ਵਾ, ਆਪਣੇ ਢਿੱਡੋਂ ਜੰਮੇ ਬੱਚੇ ਨੂੰ ਉਹ ਕੋਈ ਦੁੱਖ ਆ ਜਾਵੇ ਤੇ ਮਾਂ ਦਾ ਹੌਕਾ ਨਿਕਲਦਾ ਵਾ। ਉਹ ਮਾਂ ਕੀ ਕਰੂਗੀ? ਗੋਦੀ 'ਚ ਲੈ ਕੇ ਰਹੂਗੀ? ਜਿੰਨਾ ਹੁਣ ਨਸ਼ਿਆਂ ਨੇ ਇੰਨਾ ਬੁਰਾ ਹਾਲ ਕਰਤਾ, ਉਹ ਮਾਵਾਂ ਰੋਂਦੀਆਂ ਵੇਖੀਆਂ ਨਹੀਂ ਜਾਂਦੀਆਂ ਜਿਨ੍ਹਾਂ ਦੇ ਬੱਚੇ ਨਸ਼ਾ ਕਰ ਕਰਕੇ ਸਾਹਮਣੇ ਮੁੱਕ ਜਾਂਦੇ ਆ। ਇਹਦੇ ਨਾਲੋਂ ਤੇ ਉਹ ਬੀਬੀਆਂ ਨੂੰ ਵਿਚਾਰੀਆਂ ਨੂੰ ਘਰੋਂ ਬਾਹਰ ਨਿਕਲਣਾ ਪੈਣਾ ਹੀ ਆ। ਕਿਉਂ? ਇਹਨਾਂ ਨੇ ਨਸ਼ਾ ਨਹੀਂ ਰੋਕਿਆ। ਜੇ ਅਸੀਂ ਹੱਥਲ ਹੋ ਕੇ ਚੂੜੀਆਂ ਪਾ ਕੇ ਘਰ ਬੈਠੇ ਰਹੇ ਤੇ ਇਹਦੇ ਸਾਨੂੰ ਘਰ ਵੀ ਨਾ ਜੀਣ ਦੇਣਗੇ। ਸਾਡੀ ਆਜ਼ਾਦੀ ਖੋਹ ਲਈ ਆ ਇਹਨਾਂ ਨੇ। ਅਸੀਂ ਇੱਕ ਕਦਮ ਇਕੱਲੇ ਕਿਤੇ ਜਾ ਨਹੀਂ ਸਕਦੇ। ਉਹ ਸਮਾਂ ਚਲਾ ਗਿਆ ਜਦੋਂ ਕਹਿੰਦੇ ਸੀ ਦੇਸ਼ ਆਜ਼ਾਦ ਆ, ਬੀਬੀਆਂ ਤੁਰ ਮਤਲਬ ਘਰੋਂ ਵੀ ਜਾ ਸਕਦੇ। ਅਸੀਂ ਇੱਥੇ ਇੱਕ ਕਿੱਲਾ ਇਕੱਲੇ ਨਹੀਂ ਜਾ ਸਕਦੇ। ਕਿਉਂ? ਨਸ਼ਾ ਵਾ, ਚੋਰੀ ਆ। ਕਿੰਨਾ ਅਸੀਂ ਲੋਕਾਂ ਨੂੰ ਸਮਝਾਵਾਂਗੇ? ਕਿਉਂ ਅਸੀਂ ਛੋਟੇ ਛੋਟੇ ਬੱਚੇ ਆ ਸਾਡੇ ਦਸ ਦਸ ਸਾਲ ਦੇ ਜਿਹੜੇ ਉਹ ਨਸ਼ਾ ਕਰਨ ਲੱਗ ਪਏ ਆ, ਟੀਕੇ ਲਾਉਂਦੇ ਆ। ਹਰ ਇੱਕ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੁੰਨੀ ਜਗ੍ਹਾ ਮਿਲ ਜਾਂਦੀ ਆ, ਉੱਥੇ ਛੋਟੇ ਛੋਟੇ ਬੱਚੇ ਟੀਕਾ ਲਾ ਕੇ ਮਰਦੇ ਆ, ਓਵਰਡੋਜ਼ ਲੈਂਦੇ ਆ। ਕਿਉਂ ਸਰਕਾਰ ਨੂੰ ਨਹੀਂ ਦੀਦਾ? ਸਾਡੀ ਜਵਾਨੀ ਜਿਹੜੀ ਆ ਨਸ਼ੇ ਵਿੱਚ ਇਹਨਾਂ ਨੇ ਮਾਰ ਦਿੱਤੀ ਆ। ਸਾਡੇ ਕੋਲ ਗਾੜੀ ਕੁਛ ਨਹੀਂ ਰਹਿ ਗਿਆ। ਸਾਡੇ ਬੱਚੇ ਜੇ ਸਕੂਲ ਜਾਂਦੇ ਆ, ਸਾਨੂੰ ਇਹੀ ਡਰ ਰਹਿੰਦਾ ਵਾ ਕਿਤੇ ਬੁਰੀ ਸੰਗਤ 'ਚ ਨਾ ਪੈ ਜਾਣ, ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਨਸ਼ਾ ਬੰਦ ਕਰਾਂਗੇ, ਕੁਛ ਨਹੀਂ ਕੀਤਾ। ਇਹਦੇ ਨਾਲ ਇਹਨੇ ਸਾਨੂੰ ਸਗੋਂ ਹੋਰ ਨਸ਼ਾ ਵਧਾਇਆ ਹੀ ਆ। ਬੀਬੀਆਂ ਨਸ਼ੇ ਕਰਦੀਆਂ ਨੇ, ਸਾਡੇ ਖੁਦ ਜਵਾਨੀ ਜਿਹੜੀ ਆ, ਜ- ਕੁੜੀਆਂ ਨੂੰ ਇਹਨਾਂ ਨੇ ਨਸ਼ਿਆਂ ਤੇ ਲਾਤਾ, ਕੁੜੀਆਂ ਟੀਕੇ ਲਾਉਂਦੀਆਂ ਨੇ ਗਾਂਹ। ਇਹ ਸੋਚੋ ਅਸੀਂ ਮੁੰਡਿਆਂ ਤੋਂ ਤੇ ਅਹ, ਹੁੰਦੇ ਆ ਕਿ ਮੁੰਡਿਆਂ ਨੂੰ ਤੇ ਰੋਕਾਂਗੇ ਤੇ ਜਨਾਨੀ ਨੂੰ ਕੌਣ ਰੋਕੂਗਾ?
ਜੀ, ਬਹੁਤ ਬਹੁਤ ਧੰਨਵਾਦ।
ਜਨਾਨੀਆਂ ਵੀ ਮਤਲਬ ਟੀਕੇ ਲਾਉਂਦੀਆਂ।
ਅੱਛਾ, ਇੱਕ ਤੁਹਾਡੇ ਤੋਂ ਆਖਰੀ ਸਵਾਲ ਲਵਾਂਗੇ ਕਿ ਮਾਤਾਵਾਂ ਜਿਹੜੀਆਂ ਨੇ, ਇਹਨਾਂ ਨੂੰ ਹੌਸਲਾ ਮਿਲਦਾ ਕਿੱਥੋਂ?
ਹਾਂਜੀ।
ਇਹ ਸਾਰੀ ਤਾਕਤ ਆਉਂਦੀ ਕਿੱਥੋਂ ਹੈ? ਬੱਚਿਆਂ ਨੂੰ ਆਪਣੇ ਆਪ ਕਹਿੰਦੀਆਂ ਜਾਓ ਚੜ੍ਹ ਜਾਓ ਮੋਦੀ ਦੀ ਇੱਕ।
ਵੇਖੋ ਜੀ, ਸਾਡੇ ਵਿੱਚ ਖੂਨ ਮਾਤਾ ਭਾਗੋ ਦੀਆਂ ਵਾਰਸਾਂ, ਜਦੋਂ ਬਦਾਵਾ ਲਿਖ ਕੇ ਦੇ ਕੇ ਆਏ ਸੀ ਤੇ ਮਾਤਾ ਭਾਗੋ ਅੱਗੇ ਲੱਗ ਕੇ ਲੜੀ ਸੀ। ਅਸੀਂ ਉਹਨਾਂ ਦੀਆਂ ਵਾਰਸਾਂ, ਸਾਡੇ ਵਿੱਚ ਐਟੋਮੈਟਿਕ ਹੀ ਖੂਨ ਜਿਹੜਾ ਉਹ ਸਰਕਲ ਕਰਦਾ ਆ।
ਹੂੰ।
ਜਦੋਂ ਸਾਡੇ ਵੀਰ ਭਰਾ ਜਾਂਦੇ ਤੇ ਸਾਡੇ ਵਿੱਚ ਜੋਸ਼ ਜਾਗਦਾ ਕਿ ਅਸੀਂ ਸਾਡੇ ਵੀਰ ਭਰਾ ਗਏ ਆ ਤੇ ਅਸੀਂ ਵੀ ਜਾਈਏ। ਫਿਰ ਮਾਤਾ ਭਾਗੋ ਦੀਆਂ ਵਾਰਸਾਂ ਕਿਸ ਤਰ੍ਹਾਂ ਪਿੱਛੇ ਚੂੜੀਆਂ ਪਾ ਕੇ ਰਹਿ ਸਕਦੀਆਂ?
ਜੀ, ਜੀ।
ਇਹੀ ਵੱਡਾ ਕਾਰਨ ਆ ਕਿ ਅਸੀਂ ਜਿਹੜੇ ਆ ਮਾਝੇ ਦੀਆਂ ਜੰਮੀਆਂ ਜੱਟੀਆਂ ਆ, ਮਾਝੇ ਦੇ ਜਿਹੜੇ ਵਾਰਸ ਆ, ਇਹ ਲਹੂ ਦੇ ਨਾਲ ਆਪਣਾ ਇਤਿਹਾਸ ਲਿਖਦੇ ਤੇ ਪੂਰਨੇ ਪਾਉਂਦੇ ਆ। ਅਸੀਂ ਉਹਨਾਂ ਨੂੰ ਪੈੜਾਂ ਜਿਹੜੀਆਂ ਪਾਉਂਦੇ ਆ, ਅੱਗੇ ਵੀ ਆਪਣੀਆਂ ਪੈੜਾਂ ਦਿੱਲੀ ਵਿੱਚ ਛੱਡ ਕੇ ਆਏ ਤੇ ਅੱਗੇ ਵੀ ਛੱਡਾਂਗੇ। ਇਹੋ ਹੀ ਸਾਡੇ ਹੌਸਲੇ ਬੁਲੰਦ।
ਆਖਰੀ ਕਮੈਂਟ।
ਹਾਂਜੀ।
ਆਖਰੀ ਕਮੈਂਟ ਕੋਈ ਵੀ ਕੁਛ।
ਹਾਂਜੀ, ਅਸੀਂ ਤੇ ਇਹੋ ਹੀ ਆ ਕਿ ਮਾਂ ਗੁਜਰੀ ਜਿਹੜੀ ਆ, ਉਹ ਬੁਰਜ ਵਿੱਚ ਠੰਡ ਵੀ ਝੱਲੀ ਉਹਨੇ, ਉਹਨੇ ਤਸੀਹੇ ਵੀ ਝੱਲੇ ਆ, ਉਹਨੇ ਬੱਚੇ ਵੀ ਆਪਣੇ ਵੇਖੇ ਆ ਵੀ ਕਿਸ ਤਰ੍ਹਾਂ ਦੁਖੀ ਹੋ ਕੇ ਆਉਂਦੇ, ਕਿੱਦਾਂ ਪਲੀਤੇ ਲੱਗੇ ਆ।
ਹੂੰ। ਹਾਂ। ਹਾਂ।
ਕਿਹੜਾ ਉਹਨਾਂ ਨੇ ਸਬਰ ਜ਼ੁਲਮ ਜਿਹੜਾ ਨਹੀਂ ਝੱਲਿਆ?
ਜੀ।
ਸਬਰ ਨਾ ਝੱਲਿਆ ਨਾ। ਤੇ ਇਹ ਜਦੋਂ ਜੋ ਅਸੀਂ ਆਪਣਾ ਇਤਿਹਾਸ ਵੇਖਦੇ ਆ ਤੇ ਅਸੀਂ ਆਪਣੇ ਆਪ ਹੀ ਸਾਡੇ ਹਾਂਜੀ, ਸਾਨੂੰ ਤਾਕਤ ਉੱਥੋਂ ਆਉਂਦੀ ਆ।
ਇਹ ਤਾਕਤ ਉੱਥੋਂ ਆਉਂਦੀ ਹੈ।
ਅਸੀਂ ਆਪਣੇ ਆਪ ਹੀ ਵੇਖਦੇ ਆ ਕਿ ਜੇ ਸਾਡੇ ਅਹ, ਜਿਹੜੇ ਵੱਡ ਵਡੇਰੇ ਸੀਗੇ ਉਹ ਇੰਨਾ ਕੁਛ ਕਰ ਗਏ, ਅਸੀਂ ਵੀ ਤਾਂ ਉਹ ਗੁਰੂ ਦੇ ਬੱਚੇ ਆ।
ਜੀ, ਇੱਕ ਹੌਸਲੇ ਦੀ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂ। ਭੈਣ ਦੇਖ ਲਓ, ਹੈਂਡੀਕੈਪਟ ਹੈ, ਦੋਵਾਂ ਲੱਤਾਂ ਤੋਂ ਚੱਲ ਨਹੀਂ ਸਕਦੇ। ਭੈਣੇ, ਅਹ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣਨਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਵੀ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੀ, ਕਿਉਂਕਿ ਭਾਵੇਂ ਲੱਤਾਂ ਨਹੀਂ ਹੈਗੀਆਂ ਪਰ ਜਜ਼ਬਾ ਤੇ ਹੈਗਾ ਹੀ ਆ ਨਾ।
ਜਜ਼ਬਾ ਹੈਗਾ।
ਹਾਂਜੀ, ਤੇ ਬਾਕੀ ਇਹ ਆ ਵੀ ਮਾੜੀਆਂ ਸਰਕਾਰਾਂ ਦੀ ਵਜ੍ਹਾ ਨਾਲ ਸਾਡੇ ਵੀਰਾਂ ਨੂੰ ਫੇਰ ਤੋਂ ਦੁਬਾਰਾ ਉੱਥੇ ਅੰਦੋਲਨ ਕਰਨਾ ਪਿਆ ਵਾ।
ਹੂੰ।
ਜਦੋਂ ਅੰਦੋਲਨ ਖਤਮ ਕੀਤਾ ਸੀ ਉਦੋਂ ਇਹ ਨਹੀਂ ਸੋਚਿਆ ਵੀ ਇਹ ਦੁਬਾਰਾ ਫੇਰ ਸਾਰਾ ਕੁਝ ਹੋਊਗਾ। ਤੇ ਬਾਕੀ ਅਸੀਂ ਸਾਰੇ ਇਕੱਠੇ ਆ, ਭੈਣ ਭਰਾ ਸਾਰੇ, ਅਸੀਂ ਆਪਣੇ ਵੀਰਾਂ ਦੇ ਨਾਲ ਆ।
ਜੀ, ਧੰਨਵਾਦ ਜੀ। ਸੋ ਦੋਸਤੋ, ਇਹ ਸਾਡਾ ਇਤਿਹਾਸ ਹੈ। ਪੰਜਾਬ ਨੇ ਹਮੇਸ਼ਾ ਹੀ ਹਰ ਲੜਾਈ ਨੂੰ ਆਪਣੀ ਹਿੱਕ ਤੇ ਲਿਆ ਹੈ। ਜਦੋਂ ਵੀ ਕੋਈ ਮੁਸੀਬਤ ਦੇਸ਼ ਤੇ ਪੈਂਦੀ, ਚਾਹੇ ਉਹ ਟੈਕਸ ਦੇਣ ਦੀ ਗੱਲ ਹੋਵੇ, ਚਾਹੇ ਉਹ ਅ, ਦੇਸ਼ ਜਦੋਂ ਮੰਦਹਾਲੀ ਦੀ ਅ, ਸਮਾਂ ਸੀਗਾ, ਜਦੋਂ ਐਮਰਜੈਂਸੀ ਲੱਗੀ ਸੀ, ਉਦੋਂ ਵੀ ਪੰਜਾਬ ਨੇ ਵੱਧ ਤੋਂ ਵੱਧ ਦਾਨ ਦੇ ਕੇ ਇਸ ਦੇਸ਼ ਦੀ ਇੱਜ਼ਤ ਬਚਾਈ ਸੀ। ਤੇ ਅੱਜ ਇਹ ਤਾਕਤ ਹੈ ਪੰਜਾਬ ਦੀ ਕਿ ਪੰਜਾਬ ਅੱਜ ਫੇਰ ਤੁਹਾਨੂੰ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਨੱਚਦਾ ਨਜ਼ਰ ਆ ਰਿਹਾ ਹੈ। ਬੰਬ ਨੂੰ ਦੇਖ ਕੇ, ਉਹ ਤਾਂ ਬੰਬ ਸੁੱਟਦੇ ਨੇ, ਸਾਡੇ ਵਾਲੇ ਜਕਾਰੇ ਛੱਡ ਕੇ ਬੰਬ ਜਿਹੜਾ ਉਹ ਵੇਸਟ ਕਰ ਦਿੰਦੇ ਨੇ। ਪਤੰਗਾਂ ਦੇ ਨਾਲ ਕਦੀ ਡਰੋਨ ਡਿੱਗਿਆ ਬਈ? ਪਤੰਗਾਂ ਦੇ ਨਾਲ ਡਰੋਨ ਸੁੱਟੇ ਜਾ ਰਹੇ ਨੇ। ਇਹ ਜਜ਼ਬਾ ਸਾਰਾ ਸਾਨੂੰ ਸਾਡੇ ਪਾਤਸ਼ਾਹ ਨੇ ਦਿੱਤਾ ਹੈ, ਸਾਡੇ ਖੂਨ ਦੇ ਵਿੱਚ ਹੈ। ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਡਰਾ ਕੇ ਵਾਪਸ ਭੇਜ ਦਾਂਗੇ, ਉਹ ਨਹੀਂ ਹੋਣਾ। ਤੇ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਬਿਲਕੁਲ ਤਿਆਰ ਬੈਠੀਆਂ ਨੇ ਆਪਣੇ ਵੀਰਾਂ ਦਾ ਹੌਸਲਾ ਵਧਾਉਣ ਵਾਸਤੇ।
ਅੱਜ ਇਹਨਾਂ ਮਾਤਾਵਾਂ ਨੇ ਇੱਕ ਇਕੱਠ ਕੀਤਾ। ਹਰ ਪਿੰਡ ਦੇ ਵਿੱਚ ਇਹੋ ਜਿਹਾ ਇਕੱਠ ਹੋ ਰਹੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਦੀ ਕਾਲ ਸੀ ਕਿ ਪਿੰਡਾਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣ। ਕਿਤੇ ਪੁਤਲੇ ਫੂਕੇ ਜਾ ਰਹੇ ਨੇ, ਕਿਤੇ ਅ, ਰੋਸ ਮਾਰਚ ਕੀ- ਕੱਢਿਆ ਜਾ ਰਿਹਾ। ਸੋ ਇਹ ਸਰਕਾਰਾਂ ਦੇ ਇੱਕ ਚੇਤਾਵਨੀ ਹੈ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਅੱਜ ਵਾਲੀ ਮੀਟਿੰਗ ਜਿਹੜੀ ਆ ਉਹਨੂੰ ਅਟੈਂਡ ਕਰੋ ਤੇ ਮੀਟਿੰਗ ਦੇ ਵਿੱਚ ਕੋਈ ਚੰਗੇ ਨਤੀਜੇ ਲੈ ਕੇ ਤੇ ਕਿਸਾਨੀ ਅੰਦੋਲਨ ਨੂੰ ਇੱਥੇ ਸਮਾਪਤ ਕੀਤਾ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।